ਨਹੀਂ ਪਿਆ? ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ। ਆਪਣਾ ਗਿਆ। ਹੈਂ? ਸੱਤ ਕੱਟ ਤੇ ਆ, ਹੁਣ ਘਟਾਇਆ ਕਦੋਂ ਤੂੰ ਆਇਆ। ਲਓ ਜੀ, ਤੇ ਜਿਹੜੇ ਦਾਣੇ ਪਾਏ ਸੀਗੇ, ਉਧਰ ਗੋਲੇ ਜਾਨਵਰ ਵੀ ਆਏ ਹੋਏ ਆ ਦਾਣੇ ਚੁਗਣ, ਠੀਕ ਹੈ। ਪੁੰਨ ਕੀਤਾ ਸੀਗਾ ਜਿਹੜਾ, ਇਹ ਵੀ ਘੈਂਟ ਆ ਕੰਮ। ਅੜ ਗਈ ਉਹ, ਚੱਲ ਕੋਈ ਨਾ, ਖਿੱਚ ਲਾ। ਦੇਖੋ, ਖਾਈ ਜਾਂਦਾ ਨਾ ਨਜ਼ਾਰਿਆਂ ਨਾਲ। ਜਿਹੜੇ ਦਾਣੇ ਸਿੱਟੇ ਸੀ, ਵੇਖੋ ਆਉਂਦੇ, ਵੇਖੋ। ਤੇ ਬਾਬੇ ਹੁਣ ਆਪਣਾ ਪਤੰਗ ਕੱਟਿਆ ਗਿਆ ਨਾ, ਜਿਹੜੀ ਗੱਲ ਹੈਗੀ ਆ ਤਾਂ ਹੈਗੀ ਐ। ਸੱਤ ਆਪਾਂ ਕੱਟੇ ਐ ਤੇ ਆਪਣੇ ਪਤਾ ਨਹੀਂ ਕਿੰਨੇ ਕੱਟੇ ਕੁੱਟੇ ਗਏ ਮੈਨੂੰ ਲੱਗਦਾ ਯਾਰ। ਆ ਇੱਥੇ ਪਤੰਗ ਚ ਬੰਨ੍ਹ ਦੇ ਦੇਣੀ ਇੱਥੇ, ਇੱਕ ਮਿੰਟ ਰੁਕ ਜਾ। ਵੀਡੀਓ ਬਣਾਈ ਨੂਰ, ਆ ਲੱਗੀ ਪਈ ਐ ਵੀਡੀਓ, ਇੱਧਰ ਕਰੀਂ ਮਾੜਾ ਜਿਹਾ। ਓ ਬਈ, ਕੱਟਾ ਪਤੰਗ ਸਾ ਕਿਉਂ ਗਿਆ? ਦੂਰੀ ਕਰੀ ਪਿਆ ਪਤੰਦਰ ਡੋਰ, ਉਹ ਸੌਂਹ ਲੱਗਿਆ ਡੋਰ ਸਿਰ ਉੱਦੀ ਜਾਂਦੀ।
ਖੜ ਜਾ, ਦੇਖਦੇ ਆ, ਦਿਖਾ ਵੀ ਦਿੰਨੇ ਆ।
ਆ ਜਾਂਦੀ ਡੋਰ ਆ, ਜੂਮ ਮਾਰ, ਇੱਕ ਕਾਲੀ ਤੇ ਇੱਕ ਲਾਲ ਜੀ, ਆ ਦੂਹਰੀ ਡੋਰ ਜਾਂਦੀ ਐ। ਕਾਲੀ ਨਾ ਪਾਲ ਗਈ ਇੱਥੋਂ ਇਹ।
ਨਹੀਂ ਦੀਂਹਦੀ ਡੋਰ ਵਿੱਚ।
ਸੌਂਹ ਲੱਗੇ ਦੂਹਰੀ ਡੋਰ ਕਰ ਰੱਖੀ ਪਤੰਦਰਾਂ ਨੇ।
ਨਹੀਂ ਆਉਂਦੀ ਵਿੱਚ।
ਨਹੀਂ ਆਉਂਦੀ ਡੋਰ, ਨਹੀਂ ਆਉਂਦੀ ਗੀ। ਸਾਨੂੰ ਦਿਸ ਗਈ ਯਾਰ, ਸਾਡੇ ਤੇ ਖੜੇ ਹੁਣ ਕੱਟ ਕੇ ਦਿਖਾਣਾ ਨੇ। ਆ ਜਾਂਦੀ, ਆ ਜਾਂਦੀ,
ਆ ਸੀ, ਆ ਸੀ, ਆ ਸੀ, ਆ ਸੀ।
ਆ ਉਹਦੀ ਕੀ ਪਾੜ ਗਿਆ ਆਪਣਾ ਪਤੰਗ, ਪਾੜ ਗਿਆ, ਪਤੰਗ ਹੀ ਪਾੜ ਗਿਆ, ਪਤੰਗ ਹੀ ਪਾੜ ਗਿਆ ਆਪਣਾ, ਪਤੰਗ ਹੀ ਪਾੜ ਗਿਆ। ਡੋਰ ਦੂਹਰੀ ਆ ਬਾਬੇ, ਸੌਂਹ ਲੱਗੇ ਦੂਹਰੀ ਡੋਰ ਕੋਈ ਦਿਖਾ ਵੀ ਦੇਣਾ ਇੱਥੇ ਖੜੇ ਦਿਸੀ ਤਾਂ ਇਹ ਸਾਨੂੰ ਤਾਂ ਦਿਸੀ ਜਾਂਦੇ, ਤੁਹਾਨੂੰ ਨਹੀਂ ਦਿਸਣੀ। ਇੱਕ ਮਿੰਟ ਰੁਕ ਜਾਓ। ਕਿੱਥੇ ਆਂਦੀ ਹੈ? ਖੜ ਜਾ ਯਾਰ, ਮੈਨੂੰ ਵੀ ਨਹੀਂ ਦਿਸੀ ਅਜੇ। ਹਾਂ, ਹਾਂ, ਹੋ ਜਾਂਦੀ, ਹੋ ਜਾਂਦੀ, ਹੋ ਜਾਂਦੀ। ਆ ਦੇਖੋ ਇਹ। ਨਹੀਂ ਬਾਬੇ, ਦੀਂਹਦੀ ਨਹੀਂ। ਇੱਕ ਮਿੰਟ ਫੋਟੋ ਖਿੱਚ ਕੇ ਦੇ। ਹਾਂਜੀ ਬਾਬੇ, ਤੇ ਫੇਰ ਆਪਣਾ ਪਤੰਗ ਕੱਟਤਾ ਵੀ ਉਹਨਾਂ ਨੇ, ਠੀਕ ਹੈ ਕਿ ਨਹੀਂ? ਪਰ ਉਹਨਾਂ ਦੀ ਇੱਕ ਡੋਰ ਤੋੜਤੀ ਆਪਾਂ, ਠੀਕ ਹੈ, ਦੂਹਰੀ ਡੋਰ ਸੀਗੀ, ਇੱਕ ਡੋਰ ਤੋੜਤੀ, ਕੈਰੀ ਰਹਿ ਗਈ ਉਹਨਾਂ ਦੀ ਡੋਰ, ਠੀਕ ਹੈ ਕਿ ਨਹੀਂ? ਆ ਦੇਖੋ, ਆ ਜਾਂਦੀ ਦੂਹਰੀ ਡੋਰ ਉਹਨਾਂ ਦੀ, ਆ ਦੇਖੋ। ਇੱਕ ਮਿੰਟ ਮਾੜਾ ਹੌਲੀ ਖਿੱਚਿਓ ਓਏ। ਆ ਦੇਖੋ, ਆ ਜਾਂਦੀ ਉਹਨਾਂ ਦੀ, ਆ ਦੇਖ, ਆ ਦੇਖੋ, ਆ ਯਾਰ, ਅਸੀਂ ਝੂਠ ਬੋਲਦੇ ਆ? ਆ ਇੱਕ ਡੋਰ ਤੋੜਤੀ ਉਹਨਾਂ ਦੀ, ਇਹ ਆ ਦੇਖੋ। ਇੱਕ ਮਿੰਟ ਓਏ, ਇੱਕ ਮਿੰਟ, ਇੱਕ ਮਿੰਟ। ਆ ਦੇਖੋ ਡੋਰ ਉਹਨਾਂ ਦੀ ਆ ਰਹੀ। ਇੱਕ ਮਿੰਟ। ਆ ਇਹ ਡੋਰ ਉਹਨਾਂ ਦੀ। ਚਲੋ ਛੱਡਤੀ, ਕਰ ਲੋ। ਠੀਕ ਹੈ, ਬਣਾ ਲਈ ਵੀਡੀਓ ਬ੍ਰੋ। ਇੱਕ ਡੋਰ ਦੀ, ਇੱਕ ਡੋਰ ਕੱਟਤੀ ਉਹਨਾਂ ਦੀ, ਇੱਕ ਡੋਰ ਤੇ ਚੜ੍ਹੇ ਹੁੰਦਾ ਹੁਣ ਉਹਨਾਂ ਦਾ ਪਤੰਗ ਉਹ, ਠੀਕ ਹੈ ਕਿ ਨਹੀਂ? ਹੋ ਖੜੇ, ਝੂਠ ਨਹੀਂ ਬੋਲਦੇ, ਜਿਹੜੀ ਗੱਲ ਹੈਗੀ ਆ ਤਾਂ ਹੈਗੀ ਆ ਬਾਬੇ, ਠੀਕ ਹੈ ਕਿ ਨਹੀਂ? ਹੋਰ ਇਹ ਮੁੰਡੇ ਜਿਹੜੇ ਚੜ੍ਹਾਈ ਜਾਂਦੇ ਆ ਦੂਹਰੀ ਡੋਰ ਵਾਲੇ, ਸਾਨੂੰ ਕਹਿੰਦੇ, ਜਦੋਂ ਅਸੀਂ ਪੁੱਛਿਆ ਵੀ ਦੂਹਰੀ ਕਾਹਤੋਂ ਕੀਤੀ ਐ, ਕਹਿੰਦੇ ਪਤੰਗ ਵੱਡਾ ਮੈਨੂੰ ਕਹਿੰਦੇ। ਮੈਂ ਪਤੰਗ ਵੱਡਾ ਤੇ ਦੂਹਰੀ ਤੇ ਚੜ੍ਹਦਾ ਹੁੰਦਾ ਬ੍ਰੋ, ਗਲਤ ਗੱਲ ਹੈ ਯਾਰ ਇਹਨਾਂ ਦੀ। ਪਰ ਇੱਕ ਡੋਰ ਟੁੱਟੀ ਦਾ ਮੈਨੂੰ ਲੱਗ ਗਿਆ ਸੀ ਪਤਾ, ਜਦੋਂ ਇੱਕ ਡੋਰ ਟੁੱਟੀ ਉਹਨਾਂ ਦੀ। ਤੇ ਕੋਈ ਚੱਕਰ ਨਹੀਂ, ਚੱਲ ਬ੍ਰੋ, ਫਿਰ ਕੀ ਹੈ। ਬਹੁਤ ਕੱਟਤੇ ਯਾਰ ਬਾਬੇ, ਫਿਰ ਵੀ ਯਾਰ ਬਹੁਤ ਕੱਟਤੇ, ਬਹੁਤ ਕਟਾਤੇ ਹਨਾ, ਸਾਰੇ ਤਾਂ ਸਿਰਾ ਹੀ ਲੱਗ ਗਿਆ, ਇਹ ਤਾਂ ਮਾਹੌਲ ਪੂਰਾ ਬਣ ਗਿਆ। ਅੱਜ ਕੱਟਤੇ ਆਪਾਂ ਸੱਤ ਤੇ ਆਪਣੇ ਵੀ ਲਗਭਗ ਸੱਤ ਕੁ ਕੱਟੇ ਗਏ ਹੋਣਗੇ ਹਨਾ। ਫਿਰ ਬਈ ਜੀ ਜਦੋਂ ਦੂਹਰੀਆਂ ਡੋਰਾਂ ਚੱਲ ਪਈਆਂ, ਉਦੋਂ ਬਾਅਦ ਫਿਰ ਮੈਚ ਫੇਰ ਰਿਹਾ ਹੀ ਨਹੀਂ, ਠੀਕ ਹੈ ਕਿ ਨਹੀਂ? ਕੱਲੀ ਕੈਰੀ ਨਾਲ ਕੈਰੀ ਡੋਰ ਦਾ ਪਤਾ ਲੱਗਦਾ ਹੈਗਾ। ਹੈ ਮਗਾ ਓਏ।
ਫੇਰ ਉਹਨਾਂ ਦਾ ਇੱਕ ਵੀ ਨਹੀਂ ਕੱਟਿਆ ਜਾਂਦਾ ਸੀ ਹੁਣ ਤੋਂ ਆਪਣਾ ਸਿੱਧਾ ਹੀ ਹਿਸਾਬ ਕਿਤਾਬ ਆ ਡੋਰ ਨਾਲ ਤਾਂ। ਹੁਣ ਆ ਜਦੋਂ ਇੱਕ ਡੋਰ ਮੇਰੇ ਤੋਂ ਕੱਟੀ ਗਈ ਨਾ, ਮੈਨੂੰ ਪਤਾ ਲੱਗਿਆ ਵੀ ਇੱਕ ਡੋਰ ਕੱਟੀ ਗਈ, ਇੱਕ ਡੋਰ ਕੱਟੀ ਗਈ, ਦੂਜੀ ਡੋਰ ਨੇ ਆਪਣਾ ਕੱਟਤਾ ਹੁੰਦੀ ਨੇ ਭੈਣ ਚੋਦੀ ਨੇ, ਠੀਕ ਹੈ ਕਿ ਨਹੀਂ? ਜਦੋਂ ਹੁਣ ਮੈਂ ਆਖਿਆ, ਮੈਂ ਦੂਰੀ ਹੈ, ਕਹਿੰਦੇ ਕੋਈ ਨਾ, ਇੱਕ ਤਾਂ ਸਾਡੀ ਕੱਟੀ ਗਈ, ਕਹਿੰਦੇ ਇਕੱਠੀ ਕਰੀ ਜਾਂਦੇ ਸੀ, ਮੈਂ ਖਿੱਚ ਲਈ, ਫੜ ਲਈ ਸੀਗੀ। ਮਕਵਾਸ ਦੀ ਚਰਖੜੀ ਆ, ਡੋਰ ਬਹੁਤ ਚੰਗੀ ਸੀ ਆ ਚਰਖੜੀ ਵਾਲੀ। ਐ ਅੜਨ ਲੱਗ ਗਈ।
ਅੜਦੀ ਹੈ। ਲੈਵਲ 'ਚ ਰੱਖ
ਹੋ ਜਾਂਦਾ। ਹਾਏ ਉਹ ਛੱਡੀ ਜਾਣਾ।
ਸਾਰੀ ਛੱਡ ਦੇ ਉਹਨਾਂ 'ਚ, ਅੜ ਗਈ।
ਜਾਣ ਦੇ, ਹੜਦੇ ਹੜਦੇ। ਪਹੁੰਚ ਗਏ ਜੀ ਖੇਤ। ਹਾਂਜੀ, ਗੱਡੀ ਗੁੱਡੀ ਕਰਦੇ ਆ ਵਿਹਲੀ ਤੇ ਫਿਰ ਚੱਲਦੇ ਆ ਘਰ ਨੂੰ। ਪਤੰਗ ਪਤੰਗ ਬਹੁਤ ਉਡਾਏ ਬਸ ਬਾਬੇ, ਹੁਣ ਥੱਕ ਕੇ ਤੜਕੇ ਦੇ ਲੱਗੇ ਆ, ਭੈਣ ਚੋ ਸਿਰੇ ਹੀ ਲਾਤੀ ਇਹਦਾ ਪਤੰਗਾਂ ਵਾਲੀ। ਠੀਕ ਹੈ ਕਿ ਨਹੀਂ? ਤੇ ਚਲੋ ਚੱਲ ਗਏ। ਤੁਸੀਂ ਉਡਾਉਣਾ ਹੈ? ਤੁਸੀਂ ਉਡਾਓਗੇ? ਠੀਕ ਆ, ਠੀਕ ਆ, ਓਕੇ ਓਕੇ। ਰਾਤ ਨੂੰ ਉਡਾਓਗੇ, ਹੈਂ? ਚੱਲਦੇ ਆਂ ਬਈ ਮੁੜ ਕੇ ਘਰੇ ਚੱਲਦੇ ਆਂ, ਬਲਜੀਤ ਤੋਂ ਕਣਕ ਦਾ ਕੱਟਾ ਚੱਕ ਕੇ ਚੱਲ। ਹਾਂਜੀ ਮੇਰੇ ਵੀਰੋ, ਤੇ ਪਤੰਗ ਬਈ ਹਲੇ ਵੀ ਬਹੁਤ ਚੜ੍ਹੀ ਜਾਂਦੇ ਆ ਜਮਾਂ, ਮੈਂ ਕਿਹਾ ਕਮਾਲ ਹੀ ਹੋਊਗਾ ਪੰਗਾ। ਤੇ ਅੱਜ ਆਪਾਂ ਵੀ ਕਮਾਲ ਹੀ ਕਰਤੀ ਬ੍ਰੋ, ਸੱਚੀ ਮੁੱਚੀ ਵਾਲੀ, ਠੀਕ ਹੈ ਕਿ ਨਹੀਂ? ਤਾਂ ਜਮਾਂ ਨਾ ਖੱਦਾ ਹੀ ਪਾਤਾ ਇਹ ਤਾਂ ਆਪਾਂ, ਮੈਂ ਕਿਹਾ ਜਮਾਂ ਲੋੜਾ ਹੀ ਕਰਤਾ ਬਾਬੇ, ਠੀਕ ਹੈ ਕਿ ਨਹੀਂ? ਤੇ ਅੰਦਰ ਕੌਣ ਬੈਠਾ? ਅੰਦਰ ਚੋਬਰ ਬੈਠਾ ਮੇਰੇ ਹਿਸਾਬ ਨਾਲ। ਇਹ ਕੀ ਕਰ ਰਿਹਾ ਚੋਬਰ ਜੀ ਬੈਠੇ? ਕੀ ਕਰੀ ਜਾਂਦਾ ਓਏ? ਹੈਂ? ਹਾਂਜੀ ਮੇਰੇ ਵੀਰੋ, ਕਿੱਧਰ ਅੜੀ ਪਈ ਸੀਗੀ? ਅੱਛਾ ਠੀਕ ਹੈ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਨਿੰਮ ਚ ਫੇਰ ਅੜੀ ਪਈ ਕਿ ਨਿਕਲ ਗਈ? ਬਾਬੇ ਯਾਰ ਢਿੱਲ ਜੀ ਪੈ ਗਈ, ਪਤਾ ਨਹੀਂ ਕੀ ਗੱਲ ਆ ਯਾਰ। ਉਹ ਦੇਖੋ ਪਤੰਗ ਤਾਂ ਕੋਈ ਇੱਕ ਖਾਲੀ ਡਰਮ ਸਾਫ਼ ਕਰ ਲਾ ਵੱਡਾ ਵਿੱਚ ਪਾਉਣ ਨੂੰ। ਉਹ ਚੜ੍ਹੀ ਜਾਂਦਾ ਆਪਣਾ ਪਤੰਗ, ਪਤੰਗ ਹਜੇ ਵੀ ਬਹੁਤ ਚੜ੍ਹੀ ਜਾਂਦੇ ਆ। ਹੁਣ ਦਿਖਾਵਾਂ ਜ਼ੂਮ ਕਰਕੇ, ਇੱਕ ਮਿੰਟ ਰੁਕੋ। ਇੱਕ ਹੋਰ ਡਿੱਗ ਪਿਆ ਬਲਜੀਤ ਕੇ ਘਰੇ, ਹੋਰ ਡਿੱਗ ਪਿਆ ਕਿ ਇਹ ਗਿਆ, ਗਿਆ, ਗਿਆ। ਬਲਜੀਤ ਦੇ ਘਰੇ ਇੱਕ ਹੋਰ ਪਤੰਗ ਡਿੱਗ ਪਿਆ। ਆਪਣਾ ਹੋ ਰਿਹਾ, ਠੀਕ ਹੈ। ਇੱਕ ਆਹ ਚੜ੍ਹੀ ਜਾਂਦਾ, ਦੋ। ਤੇ ਪਤੰਗ ਤਾਂ ਬਹੁਤ ਸੀ ਯਾਰ ਫਿਰਦੇ ਆ ਪਿੰਡ 'ਚ, ਬਹੁਤ ਸਵਾਦ ਵਾਲਾ ਇਹ ਤਾਂ ਅੱਜ ਯਾਰ, ਠੀਕ ਹੈ। ਉਧਰ ਚੋਬਰ ਆ ਗਿਆ, ਹੁਣ ਇਹਨੂੰ ਮੈਂ ਕਿਹਾ ਵੀ ਆਪਾਂ ਖੁਰਾਕ ਖਰੂਕ ਪਾ ਕੇ ਯਾਰ ਡਰਮਾਂ 'ਚ, ਠੀਕ ਹੈ ਕਿ ਨਾਲੇ ਬਲਜੀਤ ਤੋਂ ਕਣਕ ਲੈ ਕੇ ਬਾਹਰ ਲੈ ਕੇ ਕਰ ਗਏ ਕੋਈ ਦੋ ਪੈਸੇ ਦਾ ਕੰਮ, ਠੀਕ ਹੈ। ਸੁਬਾਹ ਦਾ ਬਹੁਤ ਟਾਈਮ ਪਾਸ ਕਰ ਲਿਆ। ਹਾਂਜੀ ਮੇਰੇ ਵੀਰੋ, ਤੇ ਸਰੋਂ ਪਾਤੀ ਆ ਬਈ ਹਨਾ, ਇੱਕ ਡਰਮ ਭਰ ਗਿਆ, ਅੱਧੀ ਬਾਲਟੀ ਹੋ ਗਈ ਸਰੋਂ ਦੀ। ਤੇ ਹੁਣ ਚੱਲਿਆ ਮੈਂ ਤੇ ਚੋਬਰ ਬਲਜੀਤ ਕੋਲੇ। ਚਲੋ ਜੀ, ਮੈਂ ਮੋਟਰਸਾਈਕਲ ਕੱਢੋ ਜੀ ਆਪਣਾ ਬਾਹਰ। ਉਹ ਤੇਰੇ ਨੂੰ ਗਿੱਟਾ ਭੰਨਤਾ ਸੀ, ਮਾਰਤਾ ਸੀ ਬਿੱਲੂ। ਸੱਚ ਚ ਬੱਚਾ ਉੱਡ ਗਿਆ ਸੀ ਬਈ? ਆ ਗਿਆ? ਉਡਾਇਆ ਸੀਗਾ, ਆ ਗਿਆ ਘਰੇ? ਠੀਕ ਆ, ਓਕੇ ਰਿਪੋਰਟਾਂ। ਹਾਂਜੀ ਮੇਰੇ ਵੀਰੋ, ਤੇ ਬਲਜੀਤ ਤੋਂ ਲੈ ਆਂਦੀ ਬ੍ਰੋ 45 ਕਿਲੋ ਕਣਕ ਆਪਣੀ ਤੇ 15 ਕਿਲੋ ਬਾਜਰਾ ਲਿਆਂਦਾ, ਠੀਕ ਆ ਬਲਜੀਤ ਤੋਂ। ਤੇ ਕੁੱਲ ਉਹਨੇ ਬੈਲੈਂਸ ਬਣਾਤਾ 1775 ਰੁਪਏ। ਉਹ ਹੁਣ ਤਾਂ ਹੈ ਨਹੀਂਗੇ, ਹੁਣ ਤਾਂ ਰੀਚਾਰਜ ਵੀ ਅੱਜ ਮੁੱਕ ਜੂਗਾ ਮੇਰਾ, ਠੀਕ ਹੈ ਕਿ ਨਹੀਂ?
ਮੁੱਕ ਗਿਆ ਯਾਰ।
ਤੇ ਹੁਣ ਤੱਕ ਨਾ ਰੀਚਾਰਜ ਜੋਗੇ ਵੀ ਹੈ ਨਹੀਂਗੇ, ਤੇ ਜਦੋਂ ਹੋਏ ਉਦੋਂ ਉਹਨੂੰ ਆਪੇ ਕਰ ਦੂੰ, ਉਹਦੇ ਨਾਲ ਮੇਰਾ ਹਿਸਾਬ ਕਿਤਾਬ ਚੱਲਦਾ ਸਾਡਾ, ਕੋਈ ਇਸ਼ੂ ਵਾਲੀ ਗੱਲ ਨਹੀਂ। ਭਾਵੇਂ ਕਦੋਂ ਮੈਂ ਸਾਲ ਸਾਲ ਬਾਅਦ ਵੀ ਉਹਦੇ ਪੈਸੇ ਦੇ ਦਿੰਦਾ ਰਿਹਾ, ਠੀਕ ਹੈ ਕਿ ਨਹੀਂ? ਉਹ ਕੋਈ ਚੱਕਰ ਵਾਲੀ ਗੱਲ ਨਹੀਂ ਆਪਾਂ ਨੂੰ। ਹੈਂ, ਪਾ ਦੇ ਖੱਦਾ, ਤੂੰ ਡਰਦਾ ਕਿਉਂ ਐ? ਰੱਖ ਹੌਸਲਾ ਰਹੀ, ਕਾਹਨੂੰ ਹਾਰ ਨਹੀਂ ਹੋਇਆ ਪਾਉਣ ਨੂੰ ਬਦਾਮ ਤੂੰ ਵੀ ਤਿਆਰ। ਹਾਂਜੀ ਮੇਰੇ ਵੀਰੋ, ਤੇ ਇਧਰ ਬਾਜਰੇ ਨੂੰ ਵੀ ਕਰ ਲਿਆ ਆਪਾਂ ਚੰਗੀ ਤਰ੍ਹਾਂ ਕਲੀਨ, ਦਵਣੀ ਵਰਗਾਂ ਨੇ ਵੀ ਉਡਾ ਤਾ ਵਧੀਆ ਹਨਾ, ਛਾਨਣੇ ਵਿੱਚ ਦੀ। ਤੇ ਪਹਿਲਾਂ, ਹਾਂ ਆ ਗਿਆ। ਤੇ ਪਹਿਲਾਂ ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ ਬਈ, ਮਤਲਬ ਪਤਾ ਤਾਂ ਸੀਗਾ ਵੀ ਇੰਨਾ ਜ਼ਿਆਦਾ ਆਪਾਂ ਖੇਚਲ ਕਰਕੇ ਰਾਜੀ ਨਹੀਂ ਸੀਗੇ, ਪਰ ਜਿਵੇਂ ਬਾਈ ਗੋਰੇ ਨੇ ਕਿਹਾ ਹਨਾ ਵੀ ਜਦੋਂ ਤੂੰ ਬਾਜਰਾ ਪਾਉਣਾ ਕਹਿੰਦਾ ਤੇ ਬਾਜਰੇ ਨੂੰ ਚੰਗੀ ਤਰ੍ਹਾਂ ਸਰੋਂ ਦੇ ਤੇਲ 'ਚ ਮਲ ਕੇ ਪਾਉਣਾ, ਠੀਕ ਹੈ ਕਿ ਨਹੀਂ? ਇਹਦੇ ਉੱਤੇ ਜਿਹੜੀ ਕੰਡ ਕੁੰਡ ਜੀ ਹੁੰਦੀ ਆ, ਉਹ ਲਹਿ ਜੂ ਚੰਗੀ ਤਰ੍ਹਾਂ, ਜਿਹੜੀ ਕਬੂਤਰਾਂ ਕਰਕੇ ਹਾਨੀਕਾਰਕ ਹੈ, ਠੀਕ ਹੈ ਕਿ ਨਹੀਂ? ਤੇ ਇਹਨੂੰ ਹੁਣ ਇਹ ਬਸ ਮਲਦੇ ਹੈਗੇ ਚੰਗੀ ਤਰ੍ਹਾਂ ਸਰੋਂ ਦੇ ਤੇਲ 'ਚ ਮਲ ਕੇ, ਤੇ ਵਧੀਆ ਇੱਕ ਨੰਬਰ ਬਾਜਰਾ ਬਣ ਜੂਗਾ ਆਪਣੇ, ਠੀਕ ਹੈ ਕਿ ਨਹੀਂ? ਦਣੀ ਨੂੰ ਹਿਸਾਬ ਜੇ ਨਾਲ ਕੱਲਾ ਮਲਣਾ ਹੀ ਹੈ। ਹਾਂਜੀ ਮੇਰੇ ਵੀਰੋ, ਤੇ ਓਹੋ ਚੋਬਰਾ ਯਾਰ, ਦਿਮਾਗ ਮੈਂ ਵੀ ਆਖਾਂ ਕੁਝ ਮਿਸਿੰਗ ਲੱਗ ਰਿਹਾ ਮੈਨੂੰ। ਪਾਣੀ ਵਾਲੀਆਂ ਪੀਪੀਆਂ ਬਾਹਰ ਕੱਢ ਦੇ ਇਹਨਾਂ ਦੀਆਂ, ਮਿੰਟ ਹੀ ਮਾਰ ਸਾਰਿਆਂ ਦੀਆਂ। ਕੱਢ ਹੀ ਦੇ ਸਾਰਿਆਂ ਦੀਆਂ, ਹਾਂ। ਤੇ ਬਾਬੇ ਉਧਰ ਦਾਣਾ ਕਰ ਲਿਆ ਰੈਡੀ, ਕੱਢ ਦੇ ਸਾਰਿਆਂ ਦਾ ਬਾਹਰ, ਧੋ ਦੇ ਤੇ ਦਾਣੇ ਕਰ ਲਏ ਰੈਡੀ ਸਾਰੇ ਕਬੂਤਰਾਂ ਦੇ, ਠੀਕ ਹੈ ਕਿ ਨਹੀਂ? ਤੇ ਇਹਨਾਂ ਨੇ ਵੀ ਖੁਰਾਕ ਵੀ ਰੈਡੀ ਕਰਕੇ ਰੱਖਤੀ ਮੇਰੇ ਆਉਂਦਿਆਂ ਨੂੰ, ਸਾਰਾ ਕੁਝ ਅੰਦਰ ਸਾਂਭਤਾ ਇਹਨਾਂ ਨੇ, ਠੀਕ ਹੈ। ਉਹ ਤੁਹਾਨੂੰ ਦਿਖਾ ਦਿੰਦਾ ਮੈਂ। ਇਹਦੇ 'ਚ ਪਈ ਆ ਸਰੋਂ ਆਪਣੀ, ਠੀਕ ਹੈ। ਇਹਦੇ 'ਚ ਆ ਗਿਆ ਆਪਣਾ ਛੋਲੇ, ਠੀਕ ਹੈ। ਉਹ ਇਹਦੇ ਤਾਂ ਹੋਰ ਸਮਾਨ ਪਿਆ ਕੋਈ। ਧੋਣੀਆਂ, ਧੋਣੀਆਂ, ਧੋਣੀਆਂ ਕਾਕਾ ਜੀ, ਧੋਣੀਆਂ, ਠੀਕ ਹੈ। ਤੇ ਹਟ ਜੋ ਯਾਰ, ਉਹ ਕੰਮ ਉਲਝ ਕਿਵੇਂ ਗਿਆ ਹੈਂ। ਇਹਦੇ 'ਚ ਪਈ ਹੈ ਜਵਾਰ ਤੇ ਇਹਦੇ 'ਚ ਪਈ ਹੈ ਸਰੋਂ ਫੇਰ, ਤੇ ਇਹਦੇ 'ਚ ਪਿਆ ਬਾਜਰਾ ਤੇਲ 'ਚ ਝਸਿਆ ਚੰਗੀ ਤਰ੍ਹਾਂ, ਠੀਕ ਹੈ। ਇੱਧਰ ਪਈ ਹੈ ਕਣਕ ਤੇ ਇੱਧਰ ਪਈ ਹੈ ਮੱਕੀ। ਹੁਣ ਅਸੀਂ ਆਪਦੇ ਹਿਸਾਬ ਤੇ ਪਾਵਾਂਗੇ, ਜਿਵੇਂ ਜਿੰਨੀ ਜਿੰਨੀ ਸਾਨੂੰ ਲੋੜ ਹੋਊਗੀ ਉਨੀ ਉਨੀ ਚੀਜ਼ ਪਾਵਾਂਗੇ। ਸਾਰੀਆਂ ਚੀਜ਼ਾਂ ਅਸੀਂ ਅੱਡੋ ਅੱਡ ਹੀ ਪਾਈਆਂ। ਤੇ ਇਹਦੇ 'ਚ ਪਈ ਹੈ ਮੱਕੀ ਧੋਣ ਵਾਲੀ, ਠੀਕ ਹੈ ਕਿ ਨਹੀਂ? ਤੇ ਚੋਬਰ ਨੂੰ ਲਾ ਰੱਖਿਆ ਮੈਂ ਸਾਰੇ ਭਾਂਡੇ ਇੱਕ ਬਾਹਰ ਕੱਢਣ ਤੇ ਸ਼ੇਰਾ ਕੱਢ ਕੇ ਭਾਂਡੇ ਚੰਗੀ ਤਰ੍ਹਾਂ ਦੇ ਧੋ ਤੇ ਮੈਂ ਘਰੋਂ ਤੱਤਾ ਪਾਣੀ ਲੈ ਕੇ ਆਉਣਾ ਹੈ, ਪਾਉਣੇ ਆ ਖੱਦਾ। ਹਾਂਜੀ ਮੇਰੇ ਵੀਰੋ, ਤੇ ਹੌਟ ਵਾਟਰ ਲੈਣ ਆਏ ਆ ਜੀ ਘਰੋਂ ਕਬੂਤਰਾਂ ਵਾਸਤੇ। ਹਾਂਜੀ ਮੇਰੇ ਵੀਰੋ, ਤੇ ਦੇਖੋ ਜੀ ਕਿੰਨਾ ਬੁਰਾ ਹਾਲ ਹੈ ਧੁੰਦ ਜਿਹਾ ਜੀ। ਅਸੀਂ ਰਾਤਾਂ ਨੂੰ ਵੀ ਨਹੀਂ ਟਿਕਦੇ ਜੀ, ਅਸੀਂ ਬਣਾਉਣਾ ਸਿਰ ਕਿਸ ਤੋਂ, ਹਟਦੇ ਨਹੀਂ ਗੇ ਜੀ, ਠੀਕ ਹੈ ਕਿ ਨਹੀਂ? ਸਹੀ ਗੱਲ ਹੈ। ਬੀਦੋ ਵਾਲੇ ਆਏ ਸੀ ਮੇਰੇ ਵੀਰੋ, ਗੁਰੂ ਘਰ ਕੋਲੇ ਮੱਥਾ ਟੇਕਣ। ਚੱਲਦੇ ਆਂ ਅੰਦਰ ਨੂੰ, ਬਹੁਤ ਠੰਡ ਆ ਬਹੁਤ ਜ਼ਿਆਦਾ। ਦੇਖੋ ਕਿੰਨਾ ਬੁਰਾ ਹਾਲ ਹੈ ਧੁੰਦ ਦਾ ਹਨਾ। ਬਸ ਛੇਤੀ ਛੇਤੀ ਘਰੇ ਚੱਲੇ, ਫਿਰ ਜਾ ਕੇ ਜਾਨਵਰਾਂ ਨੂੰ ਦਾਣਾ ਪਾਣੀ ਪਾਵਾਂਗੇ। ਆ ਗਏ ਮੇਰੇ ਵੀਰੋ ਘਰੇ ਤੇ ਮੈਨੂੰ ਲੱਗਦਾ ਖੱਦਾ ਪੈ ਗਿਆ ਏ ਆਪਣੇ ਪਤੰਗ ਦਾ, ਖੱਦਾ ਪੈ ਗਿਆ ਏ। ਅੱਗੇ ਕਰ ਰਹੇ ਮੇਰੇ ਵੀਰੋ, ਖੜ। ਹਾਂਜੀ ਮੇਰੇ ਵੀਰੋ, ਤੇ ਰਾਤ ਨੂੰ ਲੱਗੇ ਹੋਏ ਸੀ ਪਤੰਗ ਇਕੱਠਾ ਕਰਨ। ਊਂ ਤਾਂ ਰਾਤ ਨੂੰ ਬੰਨ੍ਹਣ ਦੀ ਰਾਇ ਸੀ, ਪਰ ਸਾਨੂੰ ਪਤਾ ਸੀ ਵੀ ਇਹਨੇ ਡਿੱਗ ਜਾਣਾ, ਤੇ ਜਲਦੀ ਜਲਦੀ ਹੁਣ ਡੋਰ ਤੇ ਪਤੰਗ ਲਾਹ ਲਈਏ ਤੇ ਫਿਰ ਦਿਖਾਉਣੇ ਆ ਤੁਹਾਨੂੰ, ਠੀਕ ਆ ਬਾਬੇ?
ਲਓ ਮੇਰੇ ਵੀਰੋ, ਦੇਖੋ ਇੱਧਰ।
ਹਾਂਜੀ, ਕਰੀਏ।
ਹਟਦੇ ਨੀ, ਤੜਕੇ ਲੱਗਿਆ 11 ਵਜੇ ਤੱਕ।
ਦਿਨ ਛਿਪ ਗਿਆ।
ਦਿਨ ਛਿਪ ਗਿਆ। ਵੇ ਡੋਰ ਵੇਖੋ ਕਿੱਧਰ ਜਾਂਦੀ ਆ।
ਸਾਰੇ ਮੁੱਕ ਗਏ ਤੇ ਨਹੀਂ ਤਾਂ ਖੱਦਾ ਪਾ ਦੇਣਾ ਸੀਗਾ।
ਖੱਦਾ ਪਾ ਦੇਣਾ।
ਜਗਦੀਪ, ਤੁਹਾਡੇ ਜਾਣ ਤੋਂ ਬਾਅਦ ਬਹੁਤ ਖੱਦਾ ਪਾਇਆ ਸੀ।
ਖੱਦਾ ਪਾਇਆ ਮੇਰੇ।
ਝੂਠ ਨਹੀਂ ਬੋਲਦਾ।
ਇਹ ਖੱਦਰ ਮੈਨ ਆ ਜੀ।
ਅੱਜ ਦੇ ਤੇ ਪੈਰ ਥੱਲੇ ਆ ਗਈ।
ਇਹ ਮੇਰੇ ਵੀਰੋ, ਇਹ ਕਹਿੰਦੇ ਮੇਰੇ ਵੀਰੋ ਖੱਦਰ ਮੈਨ ਆ।
ਖੱਦਰ ਮੈਨ ਨਹੀਂ, ਖੱਦਾ ਤੈਨੂੰ ਮੈਂ ਦੱਸਦਾ, ਇੱਕ ਮਿੰਟ ਹੌਲੀ ਹੌਲੀ ਹੋਏ ਥੋੜਾ।
ਆ ਦਮਣੀ ਆ। ਮੋਹਣੀ ਦਾ ਫੈਨ।
ਆ ਖਰਾਬ ਹੋ ਜਾਂਦੀ ਹੈ, ਠੀਕ ਹੈ ਨਹੀਂ? ਦੱਸ ਦੇ, ਰੋਕ ਕੇ ਦਿਖਾਉਣੇ ਹੁਣ ਜਦੋਂ।
ਰੋਕ ਕੇ ਦਿਖਾਉਣੇ ਮੇਰੇ ਵੀਰੋ, ਆਓ ਵੇਖੋ।
ਸਟਾਪ। ਉਹ ਮੇਰੇ ਵੀਰੋ ਕਹਿੰਦੇ ਇਹ ਮੇਰੇ ਵੀਰੋ ਫਿਰਦਾ ਸੀਗਾ ਉਧਰ ਡੱਬ ਵਾਲੀ ਸਾਈਡ, ਡੱਬ ਵਾਲੀ ਤੋਂ ਆਇਆ ਕਹਿੰਦੇ ਮੇਰੇ ਵੀਰੋ ਹੁਣ ਕਬੂਤਰ ਆ ਪਤੰਗ।
ਆ ਗਿਆ ਜੀ, ਨੇੜੇ ਹੀ ਹੈ ਇਹ ਲਾਈਟ 'ਚ। ਇਹ ਚੱਕਰ ਕੀ ਹੋਇਆ ਨਾ ਵੀ ਅਸੀਂ ਡਬਲ ਤੋਂ ਤੁਹਾਨੂੰ ਮੈਂ ਦੱਸਦਾ ਨਾ ਚੱਕਰ ਕੀ ਹੈ ਬਈ, ਵੀ ਦਿਨੇ ਤਾਂ ਅਸੀਂ ਪਾਏ ਪੇਚੇ ਦੂਜੇ ਆਪਣੇ ਲੋਕਾਂ ਨਾਲ, ਤੇ ਰਾਤ ਨੂੰ ਹੀ ਕਾਰਨ ਕੀ ਸਿੱਧਾ ਨਾ ਜਹਾਜ਼ ਨਾਲ ਨਹੀਂ, ਸਿੱਧਾ ਚੰਦ ਨੂੰ ਜੀ, ਚੰਦ ਨੂੰ ਸਿੱਧਾ ਕਰਤਾ ਸੀਗਾ ਜੀ।
ਇਹ ਜਹਾਜ਼ ਨਾ ਵੇਚੇ, ਚੰਦ ਤੇ ਭੇਜਿਆ ਉਹਨੇ, ਚਿੱਠੀ ਭੇਜੀ ਇਸ।
ਹਾਂ, ਚੰਦ ਤੇ ਜਿਹੜੇ ਸਾਡੇ ਦੂਜੇ ਉਹ ਯਾਰ ਬੇਲੀ ਇਹਦੇ ਚੱਲ ਗਿਆ, ਇਹਨੂੰ ਪਾਸੇ ਕਰ, ਠੀਕ ਹੈ ਕਿ ਨਹੀਂ? ਤੇ ਉਹ ਜਿਹੜਾ ਸੀ ਉਹਨਾਂ ਦੇ ਬਰੋਬਰ ਚੰਦ ਤੇ ਪੇਚਾ ਪਾਉਣ ਗਏ ਸੀਗੇ, ਤਾਂ ਹੀ ਹੁਣ ਟਾਈਮ ਹੋ ਗਿਆ, ਲੇਟ ਹੋ ਗਏ ਥੋੜ੍ਹਾ ਜਿਹਾ।
ਆਓ ਆ ਗਿਆ, ਟਾਈਮ ਲੱਗ ਗਿਆ।
ਦਿਖਾਉਣੇ ਬਸ ਆ ਗਿਆ, ਨੇੜੇ ਹੀ ਆ ਗਿਆ, ਇੱਥੇ ਹੀ ਆ ਗਿਆ।
ਇਹ ਮੇਰੇ ਦੀਦਾ ਤਾਂ ਦੇਖ ਲਓ, ਹੋ ਵੇਖਦਾ ਦੇਖ ਗਿਆ ਨਾ।
ਹਾਂ, ਨਹੀਂ ਦੀਂਦੇ ਹੋਣਾ ਥੱਲੇ ਆ ਕੇ ਦੇਖ।
ਆ ਵੇ ਆ ਵੇ, ਮਿੰਨਾ ਮਿੰਨਾ ਦੀਂਦਾ, ਧਿਆਨ ਨਾਲ ਦੇਖੋ,
ਹਾਂ, ਕੋਈ ਨਾ, ਇੱਥੇ ਆਉਂਦੇ ਖੜਦੇ ਆ, ਬਲ ਦਿਖਾਉਣੇ ਨੀਵਾਂ ਆ ਜਾਂਦੇ ਕਰ।
ਮੱਠਾ ਮੱਠਾ ਦੀਂਦਾ ਹੈਗਾ। ਬਸ ਆ ਹੀ ਗਿਆ, ਆ ਗਿਆ, ਆ ਗਿਆ।
ਇਹ ਵਿਖਾਉਣੀ ਆ।
ਇੰਨਾ ਨਹੀਂ ਫਿਰ ਆਖਣਗੇ ਤਾਂ ਬਾਅਦ ਚ ਲਾਈਏ ਵੀਡੀਓ।
ਹਾਂ, ਆਹ ਗੱਲ ਵੀ ਸਿਆਣੀ ਤੇਰੀ ਹਨਾ, ਖਿੱਚ ਜਾ ਜਾਣਾ
ਆ ਵੀਰੋ ਇਹ ਹੈ ਜੀ, ਅਸੀਂ ਉਹ ਕੰਮ ਨਹੀਂ ਕਰਦੇ, ਜੈਨੂਅਨ ਕੰਮ ਕਰਦੇ ਅਸੀਂ।
ਜੈਨੂਨ ਕੰਮ। ਹੁਣ ਕਦੇ ਇੱਥੇ ਲੈ ਕਿਤੇ ਉਹ ਨਾ ਕਰਕੇ ਕਿਤੇ ਉਹਦੇ ਡਾਲ ਕੇ ਨਿੰਮ ਚ
ਹੈਂ, ਆਹ ਦੇਖੋ, ਆ ਦਿਸ ਗਿਆ ਨਾ ਤੁਹਾਨੂੰ ਹੁਣ? ਹਜੇ ਵੀ ਨਹੀਂ ਦਿਸਿਆ, ਕੋਈ ਗੱਲ ਨਹੀਂ, ਨੇੜੇ ਆ ਕੇ ਦਿਸੂਗਾ।
ਫੜ ਜਾ। ਵਾਹ, ਹੌਲੀ ਹੌਲੀ
ਆਹ ਦੇਖੋ, ਜੈਨੂਅਨ ਕੰਮ ਕਰਦੇ ਅਸੀਂ। ਆ ਗਿਆ, ਦਿਸ ਗਿਆ ਨਾ ਹੁਣ ਤਾਂ?
ਆ ਗਿਆ। ਲਾਈਟ ਦੇ ਸਾਹਮਣੇ ਲਿਆ ਕੇ ਤੁਹਾਡੇ ਆਏ ਇਹ ਆ ਗਿਆ।
ਲਾਈਟ ਦੇ ਲਿਆ ਸਾਹਮਣੇ। ਆਹ ਦੇਖੋ, ਹੁਣੀ ਲਾਇਆ ਮੇਰੇ ਵੀਰੋ, ਲਾਈਵ ਆ, ਅਸੀਂ ਲਾਈਵ ਹੀ ਚਲਾਉਂਦੇ ਹੁੰਦੇ ਕੰਮ।
ਹਾਂ, ਡਾਉਣੀ ਵੀ ਇੱਥੇ ਕਿ ਚਾਲ ਚ ਖੜ ਗਿਆ ਨਾ ਲਾਈਟ ਦੇ ਸਾਹਮਣੇ। ਵੇਖ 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 ਵੇਖ, ਬਸ ਕੋਈ ਗੱਲ
ਤਿਆਰ ਜੈਨੂਅਨ ਕੁੜੇ, ਤੂੰ ਨਕਲੀ।
ਅੰਦਰ ਨਾ ਕਮਰੇ 'ਚ
ਨਹੀਂ, ਕਮਰੇ ਚ ਲਾ ਦਾਂਗੇ। ਓਕੇ ਹੋ ਗਈ, ਸੈੱਟ ਹੀ ਲਾ ਲਿਆ ਜੀ, ਬਚ ਗਏ ਮਾਰ ਦਿੱਤੀ।
ਕਮਰੇ ਚ ਲਾਤਾ ਮੇਰੇ ਵੀਰੋ। ਹਾਂਜੀ ਦੇਖੋ, ਇਹ ਕਿੱਥੇ ਚੰਨ ਤੋਂ ਆਇਆ ਨਾ,
ਹਾਂਜੀ, ਆਹ ਸੀ ਡੋਰੀਮੋਨ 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 ਡੋਰੀਮੋਨ। ਇਹ ਚੰਦ ਤੋਂ ਆਇਆ ਜੀ ਸਿੱਧਾ, ਮਸਾਂ ਹੀ ਲਿਆਂਦਾ ਹੈ।
ਮੰਗਲ ਗ੍ਰਹਿ ਤੋਂ ਆਇਆ ਜੀ।
ਹਾਂ,
ਮੰਗਲ ਗ੍ਰਹਿ ਤੋਂ, ਮੋਹਣੀ ਦੇ ਫੈਨ ਆ।
ਤੇਲ ਜਮਾ ਨਹੀਂ ਕਿਤੇ ਗਿੱਲਾ ਜਮਾ ਨਹੀਂ,
ਨਹੀਂ ਨਹੀਂ, ਮੰਗਲ ਗ੍ਰਹਿ ਕਨੀ ਜਾਂਦਾ ਸੀਗਾ ਤੇ ਉਹ ਹਵਾ ਉਧਰ ਚੱਲ ਵੀ ਮੰਗਲ ਗ੍ਰਹਿ ਕਨੀ ਨੂੰ। ਸਾਨੂੰ ਆਏ
ਹਾਂਜੀ,
ਗਿੱਲਾ ਜਮਾ ਨਹੀਂ।
ਸੀਗਾ ਵੀ ਊਂ ਨਾ ਮੰਗਲ ਗ੍ਰਹਿ ਨਾਲ ਕਿਤੇ ਪੇਚਾ ਪੂਚਾ ਪਏ ਗਲਤ ਕੀਤਾ।
ਮੋਹਣੀ ਦੇ ਫੈਨ ਆ ਜੀ।
ਹਾਂਜੀ ਮੇਰੇ ਵੀਰੋ, ਇੱਧਰ ਪਾਤਾ ਹੌਟ ਵਾਟਰ ਸਾਰੇ ਭਾਂਡਿਆਂ 'ਚ, ਤੇ ਅੱਜ ਦਾ ਦਿਨ ਬਰੋ ਆਪਾਂ ਇਹਨਾਂ ਨੂੰ ਟੈਟਰਾਸਾਈਕਲਿਨ ਦਾ ਪਾਊਡਰ ਵੀ ਪਾਵਾਂ ਕਬੂਤਰਾਂ ਨੂੰ, ਠੀਕ ਹੈ। ਇੱਕ ਇੱਕ ਚਮਚਾ 5-4 ਲੀਟਰ ਪਾਣੀ ਹਿਸਾਬ, ਮਤਲਬ ਚਮਚਾ ਪੋਲਾ ਪੋਲਾ ਚਮਚਾ 4 ਲੀਟਰ ਪਾਣੀ 'ਚ ਪਾਉਣਾ ਇਹਨਾਂ ਨੂੰ, ਠੀਕ ਹੈ ਕਿ ਨਹੀਂ? ਲਓ ਜੀ, ਸਾਰੇ ਖੁੱਡਿਆਂ 'ਚ ਤੇ ਲਾਸਟ ਬੈਠਕ 'ਚ ਵਾਟਰ ਰੱਖਤਾ। ਹੁਣ ਕਰੀਏ ਸਟਾਰਟਿੰਗ ਆਪਾਂ ਦਾਣਿਆਂ। ਲਓ ਜੀ, ਕਰੀਏ ਦਾਣਿਆਂ ਦੀ ਸਟਾਰਟਿੰਗ ਰੱਖਣ ਦੀ। ਖੁੱਡਾ ਨੰਬਰ 1 ਇੱਧਰ ਬੜੇ ਕਬੂਤਰਾਂ ਵਾਲਾ। ਆਇਓ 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 ਬੇਟਾ, ਆਇਓ ਆਇਓ ਆਇਓ। ਇੱਧਰ ਖੁੱਡਾ ਨੰਬਰ 2 ਜੀ ਆਪਣਾ ਮਾਦੀਆਂ ਵਾਲਾ। ਆਇਓ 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 ਪੁੱਤ, ਆਇਓ ਆਇਓ ਆਇਓ। ਇੱਧਰ ਆ ਗਏ ਜੀ ਆਪਣੇ ਉੱਡਣ ਵਾਲੇ ਕਬੂਤਰਾਂ ਵੱਲ। ਖੁੱਡਾ ਨੰਬਰ 3 ਇਹਦੇ 'ਚ ਵੀ ਰੱਖੀਏ। ਆਇਓ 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 ਪੁੱਤ। ਲਓ ਜੀ, ਇੱਧਰ ਆ ਗਿਆ ਖੁੱਡਾ ਨੰਬਰ 4। ਆਇਓ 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 ਪੁੱਤ, ਆਇਓ ਆਇਓ ਆਇਓ। ਲਾਸਟ ਆਪਣੀ ਰਹਿ ਗਈ ਸੀਗੀ ਭਾਈ ਬੈਠਕ, ਇਹਨਾਂ ਦੀ ਵੀ ਟਰੇ ਡੱਟ ਕੇ ਲਿਆਂਦੀ ਹੈ। ਹੈਂ, ਇਹਨਾਂ ਦਾ ਵੀ ਦਾਣੇ ਦਾ ਹਿਸਾਬ ਕਿਤਾਬ ਆ ਗਿਆ ਵੀ ਕਿੰਨੇ ਖਾਂਦੇ ਆ। ਆਇਓ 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 ਆਇਓ, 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 ਆਇਓ। ਨਹੀਂ ਬਈ, ਇਹ ਤਾਂ ਜਦੋਂ ਆਪਾਂ ਬਾਹਰ ਹੋਏ ਨਾ ਉਦੋਂ ਹੀ ਖਾਣਗੇ। ਤੇ ਓਕੇ ਆ ਬ੍ਰੋ, ਸਾਰੇ ਕਬੂਤਰਾਂ ਦਾ ਦਾਣਾ ਪਾਣੀ ਰੈਡੀ ਹੈ। ਤੇ ਡਾਕਟਰ ਸਾਹਿਬ ਆਪਣੇ ਜੀ ਵਿਸ਼ਰਾਮ ਵਾਸਤੇ ਜੇ ਬੈਠੇ ਹੋਏ ਆ। ਹਾਂਜੀ, ਹੈਲੋ ਹਾਈ ਕਰਦੇ ਕਰੋ ਜੀ। ਹਾਂ, ਗੀਤ ਪੂਰਾ ਜੀ ਮੂਡ ਬਣਿਆ, ਕਹਿੰਦਾ ਜੀ ਗੀਤ ਸੁਣ ਲਿਆ, ਚੱਲ ਫਨ ਕਰ ਰਹੇ। ਹਾਂਜੀ ਮੇਰੇ ਵੀਰੋ, ਤੇ ਕਰਤੀ ਜੀ ਵਲੌਗ ਦੀ ਐਂਡਿੰਗ। ਸਾਰੇ ਕੰਮ ਧੰਦੇ ਹੋ ਗਏ ਬ੍ਰੋ, ਤੇ ਆਪਣਾ ਕਬੂਤਰਾਂ ਦਾ ਦਾਣਾ ਪਾਣੀ ਇਹ ਉਹ ਸਭ ਕੁਝ ਸੈੱਟ ਹੈ। ਤੇ ਪਤੰਗਬਾਜ਼ੀ ਅੱਜ ਦੀ ਰਹੀ ਆਪਣੀ ਔਨ ਟੌਪ। ਇੱਕ ਮਿੰਟ ਰੁਕੋ ਜੀ, ਪਹਿਲਾਂ ਮੈਂ ਥੋੜ੍ਹੀ ਜਿਹੀ ਕੋਈ ਚੀਜ਼ ਜੀ ਪਾਸੇ ਰੱਖਦਾ ਚੱਕ ਕੇ, ਤੇ ਹੁਣ ਦਿਖਾਉਣਾ ਤੁਹਾਨੂੰ ਹਨਾ। ਡੋਰਾਂ ਆਪਣੇ ਕੋਲੇ ਸੀਗੀਆਂ, ਇੱਕ ਤਾਂ ਆਹ ਸੀਗੀ ਬਈ, ਇਹ ਨੂਰ ਦੀ ਆ, ਆਹ ਆਪਣੇ ਵਾਲੀ ਡੋਰ ਆ ਗਈ। ਆਹ ਦੋ ਡੋਰਾਂ ਲੈ ਕੇ ਆਇਆ ਸੀਗਾ ਜਗਸੀਰ ਕਾਲਚਰਾਣੇ ਵਾਲਾ, ਠੀਕ ਹੈ ਕਿ ਨਹੀਂ? ਇਹ ਦੂਜੀਆਂ ਬ੍ਰੋ ਤੁਹਾਨੂੰ ਪਤਾ ਹੀ ਹੈ ਕਿਹੜੀਆਂ ਹੈਗੀਆਂ। ਇੱਕ, ਦੋ, ਤਿੰਨ, ਚਾਰ। ਤੇ ਪਤੰਗ ਲਿਆਂਦੇ ਸੀ ਆਪਾਂ ਛੇ, ਦੋ ਤਿੰਨ ਕੋਈ ਚੱਕੇ ਸੀ, ਚੱਕੇ ਤਾਂ ਬਹੁਤ ਆ ਡਿੱਗੇ ਬ੍ਰੋ ਹਨਾ, ਤਾਂ ਕਰਕੇ। ਤੇ ਵਧੀਆ ਸੈੱਟ ਸੀ ਕੰਮ ਯਾਰ, ਸੱਤ ਅੱਠ ਪਤੰਗ ਕੱਟੇ, 7-8 ਹਜ਼ਾਰ ਦੇ ਕਟਵਾਏ ਹੋਣਗੇ ਆਰਾਮ ਨਾਲ ਹੀ ਆਪਾਂ ਹਨਾ। ਪਰ ਬਈ ਲੋਕ ਜਦੋਂ ਦੂਹਰੀ ਦੂਹਰੀ ਕਰਕੇ ਕੰਮ ਖਿੱਚਣ ਲੱਗ ਗਏ, ਉਦੋਂ ਬਾਅਦ ਆਪਣਾ ਫੌ ਨਹੀਂ ਪਿਆ ਰਹਿਣਾ ਯਾਰ। ਕੈਰੀ ਡੋਰ ਤਾਂ ਬੰਦਾ ਵੱਢ ਦਿੰਦਾ ਯਾਰ, ਦੂਹਰੀ ਡੋਰ ਵੱਢਣੀ ਔਖੀ ਆ ਬਈ ਹਨਾ, ਦੂਹਰੀ ਕਰਕੇ ਚੜਾਈ ਜਾਂਦੇ ਸੀ ਇਹ ਲੋਕ ਤਾਂ, ਤਾਂ ਕਰਕੇ। ਤੇ ਬਾਕੀ ਬਸ ਇਹੀ ਕੋਈ ਸੀ ਨਾ, ਖੁਰਾਕ ਖਰੂਕ ਦੀ ਸੈਟਿੰਗ ਕਰਤੀ। ਤੇ ਖੁਰਾਕ ਦੇ ਬਾਰੇ ਯਾਰ ਤੁਹਾਨੂੰ ਜਾਣਕਾਰੀ ਦੇਵਾਂਗੇ ਕਿਸੇ ਫੇਰ ਫ੍ਰੀ ਟਾਈਮ ਵੀਡੀਓ 'ਚ, ਜਦੋਂ ਆਪਾਂ ਆਪਣੀ ਮੱਕੀ ਤਿਆਰ ਕੀਤੀ, ਠੀਕ ਆ, ਧੋਤੀ ਧਾਤੀ ਮਤਲਬ ਤਿਆਰ ਕੀਤੀ ਆਖੀ ਹੈ ਨਾ, ਉਦੋਂ ਤੁਹਾਨੂੰ ਦੱਸਾਂਗੇ ਆਪਾਂ ਵੀ ਚੰਗੀ ਤਰ੍ਹਾਂ ਵੀ ਕੀ ਕੀ ਪਾਉਣਾ ਤੇ ਕੀ ਕੀ ਆਪਾਂ ਖੁਰਾਕ 'ਚ ਨਹੀਂ ਪਾਉਣਾ ਉੱਡਣ ਵਾਲੇ ਕਬੂਤਰਾਂ ਨੂੰ। ਬਾਕੀ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਵੱਡੇ ਕਬੂਤਰਾਂ ਨੂੰ ਤਾਂ ਕੁਛ ਮਰਜ਼ੀ ਪਾ ਦਿਓ ਬਈ, ਕੋਈ ਚੱਕਰ ਵਾਲੀ ਗੱਲ ਨਹੀਂ। ਉੱਡਣ ਵਾਲੇ ਕਬੂਤਰਾਂ ਨੂੰ ਥੋੜ੍ਹੀ ਸੋਚ ਸਮਝ ਕੇ ਪਾਉਣੀ ਪੈਂਦੀ ਆ ਹਨਾ। ਬਾਕੀ ਠੀਕ ਆ ਬ੍ਰੋ, ਬਸ ਹੁਣ ਸ਼ਾਇਦ ਇੱਕ ਦਿਨ ਵਲੌਗ ਨਾ ਆਵੇ ਉਦੋਂ ਬਾਅਦ ਆਪਣਾ, ਤੇ ਬਾਕੀ ਦੇਖਦੇ ਹਾਂ ਕੀ ਪਤਾ। ਗੁੱਡ ਨਾਈਟ, ਲਵ you ਸਾਰੇ।